ਗੁਰਮੁਖੋ, ਕਦੀ ਰਾਤ ਨੂੰ ਬਹਿ ਕੇ ਗੁਰੂ ਅਮਰਦਾਸ ਦੀ ਇਹ ਪੌੜੀ ਜ਼ਰੂਰ ਪੁੱਛਿਆ ਕਰੋ ਹੱਥਾਂ ਵੱਲ। ਸ਼ੀਸ਼ੇ ਅੱਗੇ ਖਲੋ ਕੇ ਪੜ੍ਹਨੀ ਚਾਹੀਦੀ ਹੈ। ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੇ ਕਿਆ ਤੁਧ ਕਰਮ ਕਮਾਇਆ। ਵਾਰ-ਵਾਰ ਪੁੱਛੀਏ, ਸੱਚੀ ਮੁੱਚੀ ਮਨ ਜਾਗੇਗਾ, ਕੀ ਕਰਮ ਕੀਤਾ ਤੂੰ? ਇਹ ਫਿਰ ਅਰਜ਼ੀ ਹੈ। ਇਹ ਡਾਕਟਰ ਨੇਕੀ ਸਾਹਿਬ ਕਹਿੰਦੇ ਸਨ, ਜਿਸ ਬੰਦੇ ਨੇ ਮੈਂ ਮਾਰਨੀ, ਉਹ ਤਿੰਨ ਗੱਲਾਂ ਚੇਤੇ ਰੱਖੇ। ਸਭ ਤੋਂ ਪਹਿਲਾਂ ਸਵੈ ਪੜਚੋਲ ਕਰੇ, ਦੂਜੀ ਗੱਲ ਮੌਤ ਨੂੰ ਚੇਤੇ ਰੱਖੇ, ਤੇ ਤੀਜਾ ਸ਼ੁਕਰਾਨੇ ਵੀ ਜੀਏ। ਫਿਰ ਅਰਜ਼ ਹੈ, ਸਭ ਤੋਂ ਪਹਿਲਾਂ ਸਵੈ ਪੜਚੋਲ। ਸਵੈ ਪੜਚੋਲ ਹੁੰਦੀ ਏ ਕਿਸੇ ਹੋਰ ਨੂੰ, ਆਪਣੇ ਕੀਤੇ ਹੋਏ ਕੰਮਾਂ ਨੂੰ ਰੋਜ਼ ਪੁੱਛਣਾ। ਇਹ ਸਾਧਨਾ ਵਾਲਿਆਂ ਵਾਸਤੇ ਵੀ, ਜਿਹਨੇ ਸਾਧਨਾ ਕਰਨੀ, ਜਿਹਦਾ ਮਨ ਜਾਗੇ। ਏ ਸਰੀਰਾ ਮੇਰਿਆ, ਇਸ ਜਗ ਮੈਂ ਆਏ ਕੈ ਕਿਆ ਤੁਧ ਕਰਮ ਕਮਾਇਆ, ਕੇ ਕਰਮ ਕਮਾਇਆ ਤੁਧ ਸਰੀਰਾ, ਜਾ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ। ਕੋਈ ਕੀਤਾ ਉਹ ਤੂੰ? ਆਪਾਂ ਕਹਾਂਗੇ ਮੈਂ ਇੰਨਾ ਕੁਝ ਬਣਾ ਲਿਆ, ਇੰਨਾ। ਉਹ ਗੁਰਮੁਖੋ, ਜਿੱਦਣ ਅੱਖਾਂ ਮੀਟੀਆਂ, ਜਿਹੜਾ ਮੈਂ ਗੱਲ ਭਾਈ ਸਾਹਿਬ ਉਹਨੇ ਗੱਲ ਕਰਕੇ ਗਏ, ਆਹ ਜਿਹੜੀ ਲੋਈ ਮੈਂ ਲਈ ਹੈ ਗੋਡਿਆਂ ਉੱਤੇ, ਇਹ ਵੀ ਮੇਰੀ ਕੋਈ ਨਹੀਂ। ਕੇ ਕਰਮ ਕਮਾਇਆ ਤੁਧ ਸਰੀਰਾ, ਜਾਂ ਤੂੰ ਜਗ ਮੈਂ ਆਇਆ, ਜਿਨ ਹਰ ਤੇਰਾ ਰਚਨ ਰਚਿਆ, ਸੋ ਹਰ ਮਨ ਨਾ ਵਸਾਇਆ, ਗੁਰ ਪ੍ਰਸਾਦੀ ਹਰ ਮਨ ਵਸਿਆ, ਪੂਰਬ ਲਿਖਿਆ ਪਾਇਆ। ਕਹਿ ਨਾਨਕ ਇਹ ਸਰੀਰ ਪ੍ਰਵਾਨ ਹੋਵਾ, ਜਿਨ ਸਤਿਗੁਰ ਸਿਉ, ਇਹ ਸਵੈ ਪੜਚੋਲ ਹੈ, ਜਿਨ ਸਤਿਗੁਰ ਸਿਉ ਚਿਤ ਲਾਇਆ। ਇੱਕ ਬਚਨ ਅਸੀਂ ਪੜ੍ਹਨੇ ਆਂ, ਬੰਦੇ ਖੋਜ ਦਿਲ ਹਰ ਰੋਜ਼। ਉਂਝ ਵੈਸੇ ਬੜਾ ਤਰੀਕਾ ਮਨ ਨੂੰ ਕਾਬੂ ਕਰਨ ਦਾ, ਕਿਉਂਕਿ ਜਿਹੜਾ ਇਹ ਵਾ ਨਾ ਅੰਦਰ ਵਾਲਾ, ਸੱਚੀ ਮੁੱਚੀ ਮੈਨੂੰ ਤੁਸੀਂ ਗਿਆਨੀ ਕਹਿ ਰਹੇ ਹੋ, ਜੇ ਮੇਰੇ ਅੰਦਰ ਨੂੰ ਕਿਤੇ ਪੜ੍ਹੋਗੇ ਤੇ ਤੁਸੀਂ ਨੇੜੇ ਨਹੀਂ ਲੱਗਣ ਦਿਓਗੇ। ਇੱਥੋਂ ਤੱਕ ਬੰਦਾ ਅੰਦਰ ਦੀ ਗੱਲ ਆਪਣੀ ਜੀਵਨ ਸਾਥਣ ਨਾਲ ਵੀ ਸਾਂਝੀ ਨਹੀਂ ਕਰਦਾ। ਜੋ ਫੁਰਨੇ ਉੱਠਦੇ ਨੇ, ਕਰਦਾ ਸਾਂਝੇ? ਜਿਸ ਦਿਨ ਇਹ ਵੀ ਰੱਬ ਦਾ ਸ਼ੁਕਰਾਨਾ ਹੈ, ਪਰਦੇ 'ਚ ਰੱਖਦਾ ਹੈ। ਜੇ ਸਾਰਿਆਂ ਦਾ ਬਾਹਰ ਪ੍ਰਗਟ ਹੋ ਜਾਂਦਾ, ਰਿਸ਼ਤਾ ਨਿਭਣਾ ਹੀ ਕੋਈ ਨਹੀਂ ਸੀ। ਕੀ ਇੱਕ ਬਾਰੇ ਸੋਚਦੇ ਦੂਜੇ ਬਾਰੇ? ਕੀ ਔਰਤ ਦੱਸਦੀ ਆਪਣੇ ਅੰਦਰ ਨੂੰ? ਗੁਰੂ ਕਹਿੰਦੇ ਨੇ, ਤੂੰ ਗੁਰੂ ਨੂੰ ਰੋਜ਼ ਦੱਸਿਆ ਕਰ ਤੇ ਦਿਲ ਨੂੰ ਪੁੱਛ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਦੂਜੀ ਗੱਲ ਕਹੀ, ਇਸ ਮਨ ਕੋ ਕੋਈ ਖੋਜੋ ਭਾਈ। ਥੋੜ੍ਹਾ ਜਿਹਾ ਆਪ ਜੀ ਟਿਕਾ ਬਣਾਇਆ ਜੇ, ਬਣਾਈ ਰੱਖਿਓ। ਗੁਰੂ ਸਾਹਿਬ ਦੇ ਜੀਵਨ 'ਚ ਘਟਨਾ, ਸ਼ਾਇਦ ਗੁਰੂ ਅਰਜਨ ਦੇਵ ਜੀ ਦੇ। ਇੱਕ ਬੰਦਾ ਕਹਿੰਦੇ ਝੂਠ ਬੋਲਦਾ, ਮਾੜੇ ਕੰਮ ਕਰ। ਗੁਰੂ ਸਾਹਿਬ ਨੇ ਕਿਹਾ, ਇਹ ਕੰਮ ਕਰ, ਛੁੱਟ ਜਾਣਗੇ। ਘਰ ਇੱਕ ਭਾਂਡਾ ਰੱਖ ਲੈ ਮਿੱਟੀ ਦਾ। ਉਦੋਂ ਮਿੱਟੀ ਦੇ ਭਾਂਡੇ ਸਭ ਕੋਈ ਰੱਖਦੇ, ਤੁਹਾਨੂੰ ਪਤਾ ਹੈ ਜੀ, ਮਾਈਆਂ ਪੈਸੇ ਵੀ ਲਪੇਟ ਕੇ ਨਾ ਘੜੇ 'ਚ ਹੀ ਰੱਖਦੀਆਂ ਸਨ। ਕਹਿੰਦੇ ਰੋਜ਼ ਜੋ ਕੋਈ ਤੇਰੇ ਮਨ 'ਚ ਆਉਂਦਾ ਲਿਖਿਆ ਕਰ।
ਲਿਖ ਕੇ ਨਾ ਉਹਨੂੰ ਭਾਂਡੇ 'ਚ ਪਾ ਦਿਆ ਕਰ ਤੇ ਮਹੀਨੇ ਬਾਅਦ ਗੁਰ ਸੰਗਤ 'ਚ ਆ ਕੇ ਪੜ੍ਹ ਕੇ ਸੁਣਾਇਆ ਕਰ। ਬੰਦਾ ਸੁਣਾ ਸਕੂਗਾ? ਪਰ ਇੱਕ ਤਰੀਕਾ ਬੜਾ ਵਧੀਆ ਹੈ, ਰੋਜ਼ ਦਾ ਟਾਈਮ ਟੇਬਲ ਆਪਾਂ ਜੇ ਆਪਣਾ ਨਿੱਜੀ ਬਣਾਈਏ, ਕਿਸੇ ਨੂੰ ਦੱਸਣ ਦੀ ਲੋੜ, ਕਾਪੀ ਉੱਤੇ ਜਾਂ ਫੋਨ 'ਚ ਅੱਜ ਮੈਂ ਕੀ ਸੋਚਿਆ, ਕਿਸੇ ਬਾਰੇ ਕੀ ਕਿਹਾ, ਤੇ ਸਭ ਕੁਝ ਬਣਾ ਕੇ ਮੋਟੀਆਂ-ਮੋਟੀਆਂ ਗੱਲਾਂ ਸੋਹਿਲਾ ਸਾਹਿਬ ਪੜ੍ਹਨ ਤੋਂ ਪਹਿਲਾਂ ਸਵੈ ਪੜਚੋਲ ਕਰੀਏ, ਜਾ ਓ ਨਿਕੰਮਿਆ ਮਨਾ, ਹੈ ਤੂੰ ਸਿੱਖ ਤੇ ਸੋਚਦਾ ਕੀ ਰਿਹਾ ਹੈ। ਪਰ ਆਹਿਸਤਾ ਆਹਿਸਤਾ ਕਾਬੂ ਆ ਜਾਊਗਾ ਗੁਰਮੁਖੋ। ਪਹਿਲੀ ਗੱਲ ਸਵੈ ਪੜਚੋਲ ਬਹੁਤ ਜ਼ਰੂਰੀ ਹੈ। ਅੱਜ ਦੁੱਖ ਇਸ ਚੀਜ਼ ਦਾ ਹੈ, ਮੈਂ ਤੁਹਾਡਾ ਜੀਵਨ ਪੜਚੋਲ ਲਿਆ, ਤੁਸੀਂ ਮੈਨੂੰ ਪੜਚੋਲ ਰਹੇ ਹੋ। ਕੀ ਕਰੀਏ, ਰੱਬ ਨੇ ਅੱਖਾਂ ਹੀ ਇਹੋ ਜਿਹੀਆਂ ਲਾਈਆਂ ਨਿਕੰਮੀਆਂ, ਆਪਣਾ ਚਿਹਰਾ ਵੇਖ ਨਹੀਂ ਸਕਦੀਆਂ, ਲੋਕਾਂ ਦੇ ਵੇਖੀ ਜਾਂਦੀਆਂ। ਸਾਡਾ ਵੀ ਕਸੂਰ ਕੋਈ ਨਹੀਂ, ਰੱਬਾ ਅੱਖਾਂ ਤੇ ਤੂੰ ਹੀ ਲਾਈਆਂ ਨਾ। ਮੈਂ ਚਲੋ ਮਜ਼ਾਕ 'ਚ ਕਹਿ ਰਿਹਾ। ਸਭ ਤੋਂ ਪਹਿਲਾਂ ਸਵੈ ਪੜਚੋਲ। ਦੂਜੀ ਗੱਲ, ਆਪਣੇ ਅੰਦਰ ਨੂੰ ਘੜਨ ਲਈ ਮੌਤ ਨੂੰ ਚੇਤੇ ਰੱਖਣਾ ਬਹੁਤ ਜ਼ਰੂਰੀ ਹੈ। ਰਾਤ ਨੂੰ ਸੁੱਤਿਆਂ, ਹੁਣੇ ਇਹ ਸੋਹਿਲਾ ਸਾਹਿਬ, ਕੀਰਤਨ ਸੋਹਿਲਾ ਜਿਹਨੂੰ ਕਹਿੰਦੇ ਆ, ਉਂਝ ਵੈਸੇ ਗੁਰਸਿੱਖ ਆਪਣਾ ਬਹਿ ਕੇ ਪੜ੍ਹਦੇ ਨਾ, ਚੰਗੀ ਗੱਲ ਹੈ। ਇੱਕ ਤਰੀਕਾ ਹੋਰ ਵੀ ਹੈ, ਭਾਈ ਸਾਹਿਬ ਜੀ ਕਹਿ ਰਹੇ ਸਨ ਜੀ ਬੈਠੇ ਵੀ, ਨੀਂਦ ਆਉਂਦਿਆਂ ਆਉਂਦਿਆਂ ਪੜ੍ਹੋ। ਕਈ ਵਾਰੀ ਤੁਸੀਂ ਦੇਖੋਗੇ ਤਿੰਨ ਸ਼ਬਦ ਪੜ੍ਹੇ ਜਾਂਦੇ ਆ, ਅੱਧੀ ਰਾਤ ਨੂੰ ਉੱਠੋ, ਚੌਥਾ ਦੇ ਚੱਲਦਾ ਹੁੰਦਾ ਹੈ। ਸੱਚੀ ਮੁੱਚੀ ਵਿੱਚ ਉਹਨੂੰ ਸੁੱਖ ਨਿੰਦਰਾ ਕਹਿੰਦੇ ਆ। ਉਹ ਸੁੱਖ ਨਿੰਦਰਾ 'ਚ ਫਿਰ ਸੁਪਨਾ ਵੀ ਜਨਮ ਲੈ ਲੈਂਦਾ ਹੈ। ਕਈ ਵਾਰੀ ਬੰਦਾ ਜਿਹੜਾ ਉਹ ਗੁਰਦੁਆਰੇ ਬੈਠਾ ਹੁੰਦਾ ਹੈ, ਉਹ ਸੱਚੀ ਮੁੱਚੀ ਸੋਹਿਲਾ ਸਾਹਿਬ ਅੰਦਰ ਚੱਲਦਾ ਹੈ ਤੇ ਸੁਪਨੇ 'ਚ ਮਹਾਰਾਜ ਦਾ ਸੁੱਖ ਆਸਣ ਕਰੀ ਜਾਂਦਾ ਹੈ। ਇਹਦਾ ਮਤਲਬ ਤੇਰਾ ਸੁਪਨਾ ਵੀ ਗੁਰੂ ਦੇ ਨਾਲ ਹੋ ਗਿਆ। ਉਂਝ ਮੇਰੀ ਬੇਨਤੀ ਹੈ, ਰਾਤ ਨੂੰ ਸੌਣ ਲੱਗਿਆਂ ਇੱਕ ਵਾਰੀ ਜ਼ਰੂਰ ਚੇਤੇ ਰੱਖੀਏ ਮੌਤ ਨੂੰ, ਤੇ ਆਹ ਸ਼ਬਦ ਪੜ੍ਹਦਿਆਂ, ਕਰੋ ਬੇਨੰਤੀ ਸੁਣੋ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਇਹਾਂ ਖਾੜ ਚਲੋ ਹਰ ਲਾਹਾ, ਆਗੈ, ਹਾਂ ਅੱਗੇ ਥਾਂ ਸੌਖੀ ਹੋ ਜਾਏਗੀ ਓਏ, ਆਗੈ ਬਸਨ ਸੁਹੇਲਾ, ਅਉਧ ਘਟੈ, ਉਮਰ ਘਟ ਗਈ, ਅੱਜ ਦਿਨ ਇੱਕ ਹੋਰ ਘਟ ਗਈ। ਮਹਾਰਾਜ ਜੀ ਨੇ ਸ਼ਬਦ ਵਰਤੇ ਨੇ, ਅੱਜ ਫਿਰ ਘਟ ਗਿਆ ਦਿਨ। ਅਉਧ ਘਟੈ ਦਿਨ ਰੈਣਾ ਰੇ, ਮਨ ਗੁਰ ਮਿਲ ਕਹਾ ਸਵਾਰੇ। ਇਹ ਸੰਸਾਰ ਵਿਕਾਰ ਸੰਸੈ ਮੈਂ ਤਰਿਓ ਬ੍ਰਹਮ ਗਿਆਨੀ, ਜਿਸੈ ਜਗਾਏ ਪੀਆਵੈ ਇਹੋ ਰਸ, ਅਕਥ ਕਥਾ ਤਿਨ ਜਾਣੀ। ਕਿਵੇਂ ਪੜਚੋਲ? ਜਾ ਕੋ ਆਏ, ਕਾਹਦੇ ਲਈ ਆਇਆ ਮੇਰੇ ਸਰੀਰਾ? ਇਹਨੇ ਥੋੜ੍ਹਾ ਰਹਿ ਜਾਣਾ ਹੈ ਵਰਤ ਕੇ। ਜਾ ਕੋ ਆਏ ਸੋਈ ਵਿਖਾਜੋ ਹਰ ਗੁਰ ਤੇ ਮਨੈ ਬਸੇਰਾ। ਐਸ ਘਰ 'ਚ ਜਿੱਥੇ ਬੈਠਾ ਹੈ, ਇੱਥੇ ਇੱਕ ਦਿਨ, ਅੱਜ ਨਹੀਂ ਕੱਲ੍ਹ ਨਹੀਂ, ਗੁਰਮੁਖੋ ਮੈਂ ਆ ਤੁਸੀਂ ਆ, ਖਰਬਾਂ ਰੁਪਈਏ ਲਾ ਕੇ ਹਜ਼ਾਰਾਂ ਘਰ ਬਣਾ ਲਓ, ਇੱਕ ਦਿਨ ਉਸ ਘਰ ਚੋਂ ਬਾਹਰ ਕੱਢਣਾ ਹੈ। ਜਿੱਦਣ ਗੁਰੂ ਗੁਰੂ ਜਪ ਕੇ ਨਿਜ ਘਰ ਜਾਂਗੇ, ਮੌਤ ਦੀ ਤਾਕਤ ਵੀ ਨਹੀਂ ਸਾਨੂੰ ਬਾਹਰ ਕੱਢ ਸਕੇ। ਨਿਜ ਘਰ ਮਹਿਲ ਪਾਵੋ ਸੁਖ ਸਹਿਜ। ਇੱਥੇ ਦੋ ਸ਼ਬਦ ਆਏ ਨੇ ਜੀ, ਇੱਕ ਨਿਜ ਘਰ, ਇੱਕ ਮਹਿਲ। ਹਾਂਜੀ, ਨਿਜ ਘਰ ਮਹਿਲ ਪਾਉ ਸੁਖ ਸਹਿਜੇ। ਨਿਜ ਘਰ ਹੁੰਦਾ ਛੋਟਾ, ਮਹਿਲ ਬੜਾ ਵੱਡਾ ਹੁੰਦਾ ਹੈ। ਨਿਜ ਘਰ ਮੇਰਾ ਮਨ ਹੈ, ਮਹਿਲ ਸ਼ਬਦ ਪਰਮਾਤਮਾ ਹੈ। ਆਪਣੇ ਨਿਜ ਘਰ ਨੂੰ ਪਰਮਾਤਮਾ ਵਿੱਚ ਮਿਲਾ ਦੇ ਓਏ, ਉਸ ਘਰ 'ਚ ਗਿਆ ਹੋਇਆਂ ਨੂੰ ਕਦੀ ਘਰੋਂ ਨਹੀਂ ਕੱਢਿਆ ਜਾਂਦਾ। ਨਿਜ ਘਰ ਮਹਿਲ ਪਾਉ ਸੁਖ ਸਹਿਜੇ, ਬਹੁਰ ਨਾ ਹੋਏਗੋ ਫੇਰਾ। ਅੰਤਲੀ ਅਰਦਾਸ ਰਾਤ ਨੂੰ ਸੌਣ ਲੱਗਿਆਂ ਸਵੇਰੇ ਪੂਰੀ ਹੋ ਜਾਏ। ਅੰਤਰਜਾਮੀ, ਏਡੀ ਵੱਡੀ ਨਿਮਰਤਾ ਪਿਆਰਿਓ, ਆਪਾਂ ਤਾਂ ਸਿਰਫ ਕਵਿਤਾ ਰੂਪ ਚ ਪੜ੍ਹ ਰਹੇ ਹਾਂ, ਮੈਂ ਆਪਣੀ ਗੱਲ ਕਰ ਰਿਹਾ ਬਾਣੀ। ਸਵੇਰੇ ਅਸੀਂ ਹੇਟ ਕਰ ਰਹੇ ਹਾਂ ਬਾਣੀ ਪੜ੍ਹਨ ਵਾਲੇ ਨਾਲ। ਅੰਤਰਜਾਮੀ ਪੁਰਖ ਵਿਧਾਤੇ ਸਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗੈ ਮੋਕੋ ਕਰ ਸੰਤਨ ਕੀ ਧੂਰੇ। ਬੇਨਤੀ, ਪਹਿਲੀ ਗੱਲ ਸਵੈ ਪੜਚੋਲ, ਦੂਸਰੀ ਗੱਲ ਮੌਤ ਨੂੰ ਚੇਤੇ ਰੱਖਣਾ, ਤੀਜਾ ਰਾਤ ਨੂੰ ਸੌਣ ਲੱਗਿਆਂ ਸ਼ੁਕਰਾਨਾ ਜ਼ਰੂਰ ਕਰ ਦੇਈਂ, ਕਿਉਂਕਿ ਸ਼ੁਕਰਾਨੇ ਵਾਲੇ ਨਿਮਰਤਾ ਵਿੱਚ ਚਲੇ ਜਾਂਦੇ ਆ। ਪਰਮਾਤਮਾ ਤੂੰ ਆਹ ਦਾਤ ਦਿੱਤੀ।